ਘਰ ਪਹਿਲਾ ਦੋ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਲੜੀਵਾਰ ਕਥਾ ਬਸੰਤ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਬਦ ਸੁਰ ਤਾਲ ਦੇ ਪਹਿਲੇ ਘਰ ਦੇ ਅੰਦਰ ਗਾਇਨ ਕੀਤੇ ਹੋਏ ਇੱਕ ਦੋ ਤੁਕੇ, ਇਹਨਾਂ ਦੀਆਂ ਸਾਰੀਆਂ ਪੌੜੀਆਂ ਨੇ ਜਿਹੜੀਆਂ ਦੋ ਦੋ ਤੁਕਾਂ ਦੀਆਂ ਹੋਣਗੀਆਂ। ਧੰਨ ਗੁਰੂ ਮਹਾਰਾਜ ਜੀ ਸ਼ਬਦ ਦੀ ਪ੍ਰਾਰੰਭਤਾ ਦੇ ਵਿੱਚ ਵਸਤੂ ਨਿਰਦੇਸ਼ਕ ਮੰਗਲਾਚਰਨ ਕਰਦੇ ਨੇ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਕਾ ਪ੍ਰਕਾਸ਼ਕ ਸਤ ਚਿਤ ਆਨੰਦ। ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਇਸ ਅਦੁੱਤੀ ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ ਜੀ।
ਗੁਰ ਸੇਵੋ ਕਰ ਨਮਸਕਾਰ।
ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਣੇ ਗੁਰੂ ਦਾ ਸਿਮਰਨ ਕਰਨ ਦਾ ਉਪਦੇਸ਼ ਦਿੱਤਾ ਹੈ। ਗੁਰੂ ਦੁਆਰਾ ਬਖਸ਼ਿਸ਼ ਕੀਤਾ ਹੋਇਆ ਗੁਰਸਿੱਖਾਂ ਨੂੰ ਜੋ ਵਾਹਿਗੁਰੂ ਗੁਰਮੰਤਰ ਹੈ ਉਸ ਦਾ ਜਾਪ ਕਰਨ ਦਾ ਉਪਦੇਸ਼ ਦਿੱਤਾ ਹੈ। ਜਦੋਂ ਆਪਾਂ ਧੰਨ ਗੁਰਬਾਣੀ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦਾ ਸਹਿਜ ਪਾਠ ਕਰਦੇ ਹਾਂ, ਆਪਾਂ ਗੁਰੂ ਦੀ ਸੇਵਾ ਕਰ ਰਹੇ ਹੁੰਦੇ ਹਾਂ। ਜਦੋਂ ਆਪਾਂ ਗੁਰਬਾਣੀ ਦੇ ਨਾਲ ਜੁੜ ਕੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਉਦੋਂ ਵੀ ਆਪਾਂ ਗੁਰੂ ਮਹਾਰਾਜ ਜੀ ਦੀ ਸੇਵਾ ਕਰ ਰਹੇ ਹੁੰਦੇ ਹਾਂ। ਗੁਰ ਕੀ ਸੇਵਾ ਗੁਰ ਸ਼ਬਦ ਵਿਚਾਰ। ਗੁਰੂ ਮਹਾਰਾਜ ਜੀ ਨੇ ਨਾ ਗੁਰਬਾਣੀ ਦੇ ਅੰਦਰ ਸਾਰਾ ਕੁਝ ਹੀ ਲਿਖਿਆ, ਸਾਰਾ ਕੁਝ ਹੀ ਦਰਜ ਕੀਤਾ ਹੈ। ਗੁਰ ਕੀ ਸੇਵਾ ਗੁਰ ਸ਼ਬਦ ਵਿਚਾਰ, ਜਿਹੜੇ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਹੈ, ਇਹ ਗੁਰੂ ਦੀ ਸੇਵਾ ਮੰਨੀ ਗਈ ਹੈ, ਇਹ ਗੁਰੂ ਦੀ ਸੇਵਾ ਹੈ। ਸੋ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਗੁਰ ਸੇਵੋ, ਗੁਰੂ ਦਾ ਸਿਮਰਨ ਕਰਨਾ ਕਰੀਏ, ਭਾਵ ਵਾਹਿਗੁਰੂ ਗੁਰ ਮੰਤਰ ਹੈ ਤੇ ਇਸ ਦਾ ਆਪਾਂ ਸਿਮਰਨ ਕਰੀਏ। ਕਰ ਨਮਸਕਾਰ, ਸਿਮਰਨ ਕਰਨ ਦੇ ਲਈ ਗੁਰੂ ਦੇ ਅੱਗੇ ਨਮਸਕਾਰ ਕਰਨੀ ਹੈ ਜਿਹੜੀ, ਇਹ ਬਹੁਤ ਹੀ ਜ਼ਰੂਰੀ ਹੈ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ, ਉੱਠ ਕੇ ਆਪਣੇ ਪੰਜ ਇਸ਼ਨਾਨਾ ਕਰਕੇ ਦਾਤਨ ਕੁਰਲਾ ਜੋ ਵੀ ਜਿਸ ਤਰ੍ਹਾਂ ਵੀ ਜਿੰਦਾ ਨਿਤਨੇਮ ਬਣਿਆ ਹੈ ਆਪਣਾ ਉਸੇ ਤਰ੍ਹਾਂ ਕਰਕੇ ਚੌਂਕੜਾ ਮਾਰ ਕੇ ਜਦੋਂ ਬੈਠਦੇ ਹਾਂ, ਦੋਵੇਂ ਹੱਥ ਜੋੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਯਾਦ ਕਰਨਾ ਹੈ। ਸੱਚੇ ਸਤਿਗੁਰੂ ਜੀਓ, ਤੁਹਾਡੇ ਅੰਦਰ ਦਸੋਂ ਪਾਤਸ਼ਾਹੀਆਂ ਦੀ ਜੋਤ ਹੈ, ਸਮਰੱਥਾ ਹੈ। ਤੁਹਾਡੇ ਦਰਸ਼ਨਾਂ ਦੇ ਨਾਲ ਦਸਾਂ ਗੁਰੂਆਂ ਦੇ ਦਰਸ਼ਨ ਪ੍ਰਾਪਤ ਹੁੰਦੇ ਨੇ, ਤੇ ਹੁਣ ਕਿਰਪਾ ਕਰੋ ਮੈਨੂੰ ਨਾਮ ਦੇ ਨਾਲ ਜੋੜ ਲੈਣਾ। ਤੁਹਾਡੀ ਰਹਿਮਤ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ ਮੈਂ ਨਾਮ ਦੇ ਨਾਲ ਜੁੜ ਜਾਵਾਂ। ਤੇ ਗੁਰੂ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਿਰ ਨੂੰ ਝੁਕਾ ਲੈਣਾ, ਇਸ ਨੂੰ ਆਖਦੇ ਨੇ ਨਮਸਕਾਰ ਕਰਨੀ।
ਧੰਨ ਗੁਰੂ ਅਰਜਨ ਦੇਵ ਜੀ ਨੇ ਸਿਮਰਨ ਕਰਨ ਦਾ ਸਿਧਾਂਤ ਦਿੱਤਾ ਹੈ ਵੀ ਪਹਿਲੋਂ ਗੁਰੂ ਮਹਾਰਾਜ ਜੀ ਨੂੰ ਨਮਸਕਾਰ ਕਰਨੀ ਹੈ, ਗੁਰੂ ਤੋਂ ਆਸਰਾ ਉੱਠ ਲੈਣਾ ਕਿ ਹੇ ਸੱਚੇ ਸਤਿਗੁਰ ਕਿਰਪਾ ਕਰ, ਰਹਿਮਤ ਕਰ, ਮੇਰਾ ਮਨ ਤੇਰੇ ਨਾਮ ਦੇ ਨਾਲ ਜੁੜੇ। ਤੇ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਦੇ ਗੁਰ ਮੰਤਰ ਦੀ, ਵਾਹਿਗੁਰੂ ਗੁਰ ਮੰਤਰ ਦੀ ਸਿਮਰਨ ਕਰਨਾ ਹੈ ਜੀ।
ਆਜ ਹਮਾਰੇ ਮੰਗਲ ਚਾਰ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅੱਜ ਸਾਡਾ ਖੁਸ਼ੀ ਦਾ ਦਿਨ ਹੈ। ਅੱਜ ਤੋਂ ਭਾਵ ਵਰਤਮਾਨ ਜਿਹਦੇ ਵਿੱਚ ਅਸੀਂ ਜਿਉ ਰਹੇ ਹਾਂ। ਕੱਲ੍ਹ ਦਾ ਅਰਥ ਹੁੰਦਾ ਭੂਤਕਾਲ, ਕੱਲ੍ਹ ਦਾ ਅਰਥ ਹੁੰਦਾ ਭਵਿੱਖ ਕਾਲ। ਇੱਕ ਆਉਣ ਵਾਲਾ ਕੱਲ੍ਹ ਹੈ ਤੇ ਇੱਕ ਬੀਤਿਆ ਹੋਇਆ ਕੱਲ੍ਹ ਹੈ। ਹਨ ਦੋਵੇਂ ਕੱਲ੍ਹ। ਕੱਲ੍ਹ ਤੋਂ ਭਾਵ ਅੱਗਾ ਤੇ ਪਿੱਛਾ, ਗੁਜ਼ਰ ਗਿਆ ਤੇ ਆਉਣ ਵਾਲਾ। ਜਿਹੜਾ ਅੱਜ ਹੈ ਉਹ ਵਰਤਮਾਨ ਹੈ। ਧੰਨ ਗੁਰੂ ਅਰਜਨ ਦੇਵ ਜੀ ਰਹਿਮਤ ਕਰਦੇ ਨੇ, ਆਜ ਹਮਾਰੇ ਮੰਗਲ ਚਾਰ। ਮੰਗਲ ਚਾਰ ਦਾ ਅਰਥ ਹੁੰਦਾ ਖੁਸ਼ੀ ਦਾ ਦਿਨ। ਅੱਜ ਸਾਡਾ ਖੁਸ਼ੀ ਦਾ ਦਿਨ ਹੈ ਤੇ ਗੁਰਸਿੱਖ ਦਾ ਖੁਸ਼ੀ ਦਾ ਦਿਨ ਹੈ ਜਿਹੜਾ ਉਹ ਉਸ ਦਿਨ ਹੁੰਦਾ ਹੈ ਜਿਸ ਦਿਨ ਉਸ ਦੇ ਮਨ ਨੂੰ ਨਾਮ ਜਪਦਿਆਂ ਜਪਦਿਆਂ ਰਸ ਦੀ ਪ੍ਰਾਪਤੀ ਹੋ ਜਾਵੇ। ਉਹਦੇ ਵਾਸਤੇ ਸਭ ਤੋਂ ਖੁਸ਼ੀ ਦਾ ਦਿਨ ਉਹ ਹੈ, ਇਸ ਤੋਂ ਵੱਡਾ ਖੁਸ਼ੀ ਦਾ ਦਿਨ ਨਹੀਂ। ਸੋ ਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਸਾਨੂੰ ਸਿਧਾਂਤ ਦਿੱਤਾ ਹੈ ਵੀ ਅੱਜ ਸਾਡੇ ਖੁਸ਼ੀ ਦਾ ਦਿਨ ਹੈ, ਕਿਉਂਕਿ ਅਸੀਂ ਸੱਚੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰਾਂ ਕਰਕੇ ਉਸ ਦੇ ਨਾਮ ਨੂੰ ਸਿਮਰਦੇ ਹਾਂ ਜੀ।
ਆਜ ਹਮਾਰੇ ਮਹਾ ਆਨੰਦ।
ਆਨੰਦ ਦਾ ਅਰਥ ਹੁੰਦਾ ਸਕੂਨ। ਤੇ ਜੇ ਵੇਖੀਏ ਨਾ, ਅਸੀਂ ਸਾਰੇ ਸਕੂਨ ਲੱਭਦੇ ਫਿਰਦੇ ਹਾਂ। ਕੋਈ ਪਰਿਵਾਰ ਦੇ ਵਿੱਚੋਂ ਸਕੂਨ ਲੱਭਦਾ ਨਹੀਂ ਮਿਲਦਾ, ਕੋਈ ਧੰਦੇ ਦੇ ਵਿੱਚੋਂ ਸਕੂਨ ਲੱਭਦਾ ਨਹੀਂ ਮਿਲਦਾ, ਕੋਈ ਕਿਤੋਂ ਸਕੂਨ ਲੱਭਦਾ, ਕੋਈ ਕਿਤੋਂ ਸਕੂਨ ਲੱਭਦਾ ਵੀ ਮੇਰੀ ਜੀਵਨ ਹੈ ਨਾ, ਜ਼ਿੰਦਗੀ ਹੈ ਨਾ ਜਿਹੜੀ ਇਹ ਸਕੂਨ ਵਾਲੀ ਹੋ ਜਾਏ, ਪਰ ਨਹੀਂ ਹੁੰਦੀ। ਹੁੰਦੀ ਕਾਹਦੇ ਨਾਲ ਹੈ? ਨਾਮ ਦੇ ਨਾਲ। ਜਦੋਂ ਸੱਚੇ ਸਤਿਗੁਰ ਦੀ ਕਿਰਪਾ ਹੋ ਜਾਵੇ, ਰਹਿਮਤ ਹੋ ਜਾਵੇ, ਨਾਮ ਬਾਣੀ ਦੇ ਨਾਲ ਮਨ ਜੁੜ ਜਾਵੇ ਤੇ ਫਿਰ ਨਾ ਸਕੂਨ ਬਣ ਜਾਂਦਾ ਹੈ। ਦਿੱਲੀ ਸ਼ਹਿਰ ਦੇ ਅੰਦਰ ਇੱਕ ਫਕੀਰ ਹੋਇਆ ਜਿਸ ਦਾ ਨਾਮ ਸੀ ਸਰਮਦ। ਉਸ ਵਕਤ ਔਰੰਗਜ਼ੇਬ ਬਾਦਸ਼ਾਹ ਦਾ ਦਿੱਲੀ ਤੇ ਰਾਜ ਕਾਇਮ ਹੋ ਚੁੱਕਾ ਸੀ। ਇਸ ਨੇ ਆਪਣੇ ਦਰਬਾਰ ਦੇ ਵਿੱਚ 1400 ਮੁਲਾਣੇ ਰੱਖੇ ਹੋਏ ਸਨ, ਜਿਹੜੇ ਅਰਬੀ ਫਾਰਸੀ ਨੂੰ ਚੰਗੀ ਤਰ੍ਹਾਂ ਪੜ੍ਹਦੇ ਸਨ।
ਇਸ ਦੇ ਹਿਸਾਬ ਦੇ ਨਾਲ ਉਹ ਸਾਰੇ ਵਿਦਵਾਨ ਸਨ, ਸਾਰੇ ਪੜ੍ਹੇ ਲਿਖੇ ਸਨ। ਰੋਮ ਦੇਸ਼ ਤੋਂ ਬਾਦਸ਼ਾਹ ਜਿਹੜਾ, ਉਹਨੇ ਦੋ ਸ਼ਬਦ ਲਿਖ ਕੇ ਭੇਜੇ, ਇੱਕ ਸਬਰ ਤੇ ਇੱਕ ਸ਼ੁਕਰ। ਕਹਿੰਦਾ ਜੀ ਇਹਨਾਂ ਦੇ ਜਿਹੜੇ ਅਰਥ ਨੇ ਨਾ, ਉਹ ਦੱਸਣੇ ਨੇ। ਰੋਮ ਦੇਸ਼ ਦੇ ਬਾਦਸ਼ਾਹ ਦਾ ਭੇਜਿਆ ਹੋਇਆ ਜਿਹੜਾ ਦੂਤ ਸੀ, ਉਹ ਦਿੱਲੀ ਆ ਗਿਆ। ਦਿੱਲੀ ਆ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਮਿਲਿਆ ਤੇ ਉਹਨੇ ਆਪਣੇ ਆਉਣ ਦਾ ਕਾਰਨ ਦੱਸਿਆ ਕਿ ਸਾਡੇ ਬਾਦਸ਼ਾਹ ਨੇ ਆਹ ਦੋ ਸ਼ਬਦ ਨੇ, ਸਬਰ ਤੇ ਸ਼ੁਕਰ, ਇਹ ਦੋ ਸ਼ਬਦਾਂ ਦਾ ਅਰਥ ਜਿਹੜਾ ਇਹ ਬਾਦਸ਼ਾਹ ਨੇ ਪੁੱਛਣਾ ਕੀਤਾ ਹੈ, ਜੇ ਕੋਈ ਮੈਨੂੰ ਤਸੱਲੀ ਕਰਾ ਦੇਵੇ ਇਹਨਾਂ ਦਾ ਅਰਥ ਦੱਸ ਕੇ। ਹੁਣ ਔਰੰਗਜ਼ੇਬ ਨੇ ਆਪਣੇ ਸਾਰੇ ਮੌਲਾਣੇ ਸਨ ਜਿਹੜੇ ਸੱਦ ਲਏ, ਪਰ ਕਿਸੇ ਤੋਂ ਇਹ ਇਹਦੀ ਤਸੱਲੀ ਨਹੀਂ ਹੋਈ। ਅਰਥ ਤਾਂ ਸਾਰਿਆਂ ਨੇ ਕਰ ਲਏ ਹੋਣਗੇ, ਪਰ ਇਸ ਦੂਤ ਦੀ ਤਸੱਲੀ ਨਹੀਂ ਹੋਈ। ਫਿਰ ਜਦੋਂ ਦਰਬਾਰ 'ਚੋਂ ਤਸੱਲੀ ਨਹੀਂ ਹੋਈ ਤੇ ਫਿਰ ਬਾਹਰ ਸਨ ਜਿਹੜੇ ਸ਼ਹਿਰ ਦੇ ਵਿੱਚ ਕੋਈ ਵਿਦਵਾਨ, ਉਹਨਾਂ ਨੂੰ ਪੁੱਛਿਆ, ਉਹਨਾਂ ਤੋਂ ਵੀ ਤਸੱਲੀ ਨਾ ਹੋਈ। ਇਸ ਨੇ ਸਰਮਦ ਦਾ ਨਾਮ ਸੁਣਿਆ ਸੀ ਵੀ ਇੱਕ ਫਕੀਰ ਰਹਿੰਦਾ ਸਰਮਦ। ਇਹਨੇ ਲੋਕਾਂ ਨੂੰ ਪੁੱਛਿਆ ਵੀ ਦਿੱਲੀ ਦੇ ਵਿੱਚ ਇੱਕ ਸਰਮਦ ਫਕੀਰ ਰਹਿੰਦਾ, ਉਹ ਕਿੱਥੇ ਰਹਿੰਦਾ ਹੈ? ਤੇ ਲੋਕਾਂ ਨੇ ਦੱਸਿਆ ਔਰੰਗਜ਼ੇਬ ਨੇ ਉਹਨੂੰ ਕੈਦ ਦੇ ਵਿੱਚ ਪਾ ਲਿਆ, ਕਿਉਂਕਿ ਔਰੰਗਜ਼ੇਬ ਸੀ ਜਿਹੜਾ ਵੀ ਕੋਈ ਚੰਗਾ ਵਿਦਵਾਨ, ਚੰਗਾ ਫਕੀਰ, ਸਾਧੂ ਸੰਤ ਸੱਚ ਤੇ ਤੁਰਨ ਵਾਲਾ ਸੀ, ਤੇ ਇਹਨੂੰ ਇਹ ਆਖ ਦਿੰਦਾ ਸੀ ਵੀ ਤੇਰਾ ਰਾਜ ਸੱਚ ਦਾ ਰਾਜ ਨਹੀਂ, ਤੇਰਾ ਰਾਜ ਜ਼ਾਲਮ ਵਾਲਾ ਰਾਜ ਏ, ਜ਼ੁਲਮ ਵਾਲਾ ਰਾਜ ਏ। ਉਹਨੂੰ ਕੈਦ 'ਚ ਪਾ ਦਿੰਦਾ ਤੇ ਮਰਵਾ ਦਿੰਦਾ। ਸਰਮਦ ਨੂੰ ਵੀ ਇਹਨੇ ਮਰਵਾ ਦਿੱਤਾ ਸੀ ਬਾਅਦ ਦੇ ਵਿੱਚ। ਨਗਰ ਵਾਲਿਆਂ ਨੇ ਦੱਸਿਆ ਬਈ ਸਰਮਦ ਤਾਂ ਕੈਦ ਦੇ ਵਿੱਚ ਏ। ਇਹ ਬਾਦਸ਼ਾਹ ਦੀ ਪਰਮਿਸ਼ਨ ਲੈ ਕੇ ਜਦੋਂ ਸਰਮਦ ਨੂੰ ਜਾ ਕੇ ਮਿਲਿਆ ਤੇ ਜਾ ਕੇ ਸਿਜਦਾ ਕੀਤਾ, ਨਮਸਕਾਰਾਂ ਕੀਤੀਆਂ, ਮਨ ਬੜਾ ਦੁਖੀ ਹੋਇਆ ਵੀ ਇਤਨਾ ਵੱਡਾ ਵਿਦਵਾਨ ਹੈ ਤੇ ਇਹਨੂੰ ਕੈਦ ਦੇ ਵਿੱਚ ਪਾ ਦਿੱਤਾ, ਇੱਕ ਫਕੀਰ, ਇੱਕ ਸਾਧੂ ਹੈ, ਇਹਨੂੰ ਕੈਦ ਦੇ ਵਿੱਚ ਪਾ ਦਿੱਤਾ ਹੈ। ਸਰਮਦ ਨੇ ਆਖਿਆ ਵੀ ਤੇਰੇ ਆਉਣ ਦਾ ਕਾਰਨ ਦੱਸ। ਕਹਿੰਦਾ ਜੀ ਮੈਨੂੰ ਇਹ ਦੋ ਸ਼ਬਦ ਚਾਹੀਦੇ ਨੇ, ਇੱਕ ਸਬਰ ਤੇ ਇੱਕ ਸ਼ੁਕਰ, ਇਹਨਾਂ ਦੇ ਅਰਥ ਚਾਹੀਦੇ ਨੇ ਮੈਨੂੰ। ਸਰਮਦ ਨੇ ਆਖਿਆ ਤੈਨੂੰ ਇਹਨਾਂ ਦੇ ਅਰਥ ਕੱਲ੍ਹ ਨੂੰ ਮਿਲਣਗੇ, ਤੂੰ ਇੱਕ ਮਸ਼ਕ ਪਾਣੀ ਦੀ ਤੇ ਇੱਕ ਵਸਤਰ ਏ ਜਿਹੜਾ 2 ਗਜ ਦਾ ਆਪਾਂ ਚਾਦਰ ਆਖ ਦਿੰਦੇ ਹਾਂ, ਚਾਦਰ ਹੈ ਜਿਹੜਾ ਉਹ ਮੇਰੇ ਵਾਸਤੇ ਲੈ ਕੇ ਆਉਣਾ ਹੈ।
ਅਗਲਾ ਦਿਨ ਹੋਇਆ ਏ, ਇਹ ਦੂਤ ਇੱਕ ਮਸ਼ਕ ਪਾਣੀ ਦੀ ਭਰ ਕੇ ਤੇ 2 ਗਜ ਦਾ ਚਾਦਰਾ ਬਣਾ ਕੇ ਸਰਮਦ ਦੇ ਵਾਸਤੇ ਲੈ ਗਿਆ ਏ। ਸਰਮਦ ਨੇ ਇਸ਼ਨਾਨ ਕੀਤਾ ਏ। ਇਸ਼ਨਾਨ ਕਰਕੇ ਚਾਦਰਾ ਜਿਹੜਾ ਏ ਨਵਾਂ, ਉਹ ਤੇੜ ਬੰਨ੍ਹਿਆ ਏ ਤੇ ਇਸ ਦੂਤ ਨੂੰ ਆਖਿਆ, ਹੁਣ ਤੂੰ ਮੇਰੇ ਅੱਗੇ ਖੜ੍ਹਾ ਹੋ ਜਾ। ਇਹ ਅੱਗੇ ਖੜ੍ਹਾ ਹੋ ਗਿਆ ਏ। ਸਰਮਦ ਨੇ ਇਸ ਦੇ ਸਿਰ ਤੇ ਹੱਥ ਰੱਖਿਆ ਏ। ਇਹ ਕੀ ਵੇਖਦਾ ਏ ਕਿ ਦਿੱਲੀ ਸ਼ਹਿਰ ਏ ਜਿਹੜਾ, ਇਹ ਗੁਪਤ ਰੂਹਾਂ ਨੇ ਹੱਥ ਦੇ ਉੱਤੇ ਪਕੜਿਆ ਹੋਇਆ ਏ ਤੇ ਸਰਮਦ ਦੇ ਮੂੰਹ ਵੱਲ ਵੇਖ ਰਹੇ ਨੇ ਵੀ ਤੂੰ ਹੁਕਮ ਕਰ, ਅਸੀਂ ਇਹ ਸਾਰੇ ਸ਼ਹਿਰ ਨੂੰ ਤਬਾਹ ਕਰ ਦਈਏ। ਪਰ ਸਰਮਦ ਏ ਜਿਹੜਾ ਇਹ ਹੁਕਮ ਨਹੀਂ ਕਰ ਰਿਹਾ। ਇਹਦੇ ਤੋਂ ਪੁੱਛ ਰਹੇ ਨੇ, ਇਹਦੇ ਅੱਗੇ ਬੇਨਤੀਆਂ ਕਰਦੇ ਨੇ ਵੀ ਤੈਨੂੰ ਕੈਦ ਦੇ ਵਿੱਚ ਪਾਇਆ ਸੀ, ਔਰੰਗਜ਼ੇਬ ਦਾ ਰਾਜ ਦਰਬਾਰ ਸਾਰਾ ਕੁਝ ਤਬਾਹ ਕਰ ਦਿੰਦੇ ਆ, ਪਰ ਇਹ ਉਹਨਾਂ ਨੂੰ ਆਖ ਨਹੀਂ ਰਿਹਾ ਵੀ ਇਸ ਤਰ੍ਹਾਂ ਕਰ ਦਿਓ। ਸਰਮਦ ਨੇ ਇਹਦੇ ਸਿਰ ਤੋਂ ਹੱਥ ਚੁੱਕਿਆ ਏ। ਜਦੋਂ ਹੱਥ ਚੁੱਕਿਆ ਏ ਤੇ ਇਹਨੇ ਅੱਖਾਂ ਖੋਲ੍ਹੀਆਂ ਨੇ। ਸਰਮਦ ਨੇ ਪੁੱਛਿਆ ਵੀ ਤੇਰੇ ਸਵਾਲਾਂ ਦਾ ਜਵਾਬ ਤੈਨੂੰ ਮਿਲ ਗਿਆ ਕਿ ਨਹੀਂ? ਕਹਿੰਦਾ ਜੀ ਸਵਾਲਾਂ ਦਾ ਜਵਾਬ ਤਾਂ ਮੈਨੂੰ ਮਿਲ ਗਿਆ ਹੋਏਗਾ, ਪਰ ਪਤਾ ਨਹੀਂ ਲੱਗਿਆ। ਮੈਂ ਜੋ ਕੁਝ ਵੇਖਿਆ ਨਾ, ਉਹਦੀ ਮੈਨੂੰ ਸਮਝ ਨਹੀਂ ਆਈ ਵੀ ਇਹ ਗੁਪਤ ਰੂਹਾਂ ਨੇ ਜਿਹੜੀਆਂ ਇਹ ਸਾਰੇ ਸ਼ਹਿਰ ਨੂੰ ਤਬਾਹ ਕਰਨ ਦੇ ਲਈ ਤੁਹਾਡੇ ਤੋਂ ਆਗਿਆ ਕਿਉਂ ਲੈ ਰਹੀਆਂ ਨੇ। ਸਰਮਦ ਨੇ ਆਖਿਆ, ਬਸ ਇਸੇ ਦਾ ਨਾਂ ਹੀ ਸਬਰ ਤੇ ਸ਼ੁਕਰ ਹੈ। ਤੂੰ ਵੇਖ ਮੇਰੇ ਕੋਲ ਕਿਤਨੀ ਪਾਵਰ ਹੈ, ਇਤਨੀ ਸ਼ਕਤੀ ਹੈ ਕਿ ਮੈਂ ਇਸ ਦਿੱਲੀ ਸ਼ਹਿਰ ਨੂੰ ਤਬਾਹ ਕਰ ਸਕਦਾ, ਪਰ ਮੈਂ ਸਬਰ ਦੇ ਵਿੱਚ ਹਾਂ ਤੇ ਉਸ ਪਰਮਾਤਮਾ ਨੇ ਮੈਨੂੰ ਇਹ ਤਾਕਤ ਦਿੱਤੀ ਹੈ, ਮੈਂ ਉਸ ਦਾ ਸ਼ੁਕਰ ਕਰ ਰਿਹਾ। ਇਹ ਜਿਹੜਾ ਦੂਤ ਸੀ, ਇਸ ਦੇ ਅੰਦਰ ਸਕੂਨ ਆ ਗਿਆ, ਤਸੱਲੀ ਹੋ ਗਈ। ਇਹਨੂੰ ਆਖਦੇ ਨੇ ਸਕੂਨ ਦਾ ਆ ਜਾਣਾ, ਤਸੱਲੀ ਹੋ ਜਾਣੀ, ਅੰਦਰੋਂ ਆਨੰਦ ਬੱਝ ਜਾਣਾ। ਤੇ ਬਾਬਾ ਫਰੀਦ ਜੀ ਵੀ ਆਖਦੇ ਨੇ, ਸਬਰ ਅੰਦਰ ਸਾਬਰੀ ਤਨ ਏਵੇ ਜਾ ਲੇਨ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦੇਨ। ਜਿਹੜਾ ਸਾਧੂ ਹੈ ਨਾ, ਉਹ ਤਾਂ ਸਰਮਦ ਵਰਗਾ ਹੀ ਹੋਏਗਾ। ਸਬਰ ਅੰਦਰ ਸਾਬਰੀ, ਸਾਬਰੀ ਦਾ ਅਰਥ ਹੁੰਦਾ ਫਕੀਰੀ, ਸਬਰ ਦਾ ਅਰਥ ਹੁੰਦਾ ਸੰਤੋਖ। ਜਿਵੇਂ ਸਰਮਦ ਇਤਨੀ ਸ਼ਕਤੀ ਰੱਖਦਾ ਹੋਇਆ ਵੀ ਸਬਰ ਦੇ ਵਿੱਚ ਸੀ, ਉਸਨੇ ਆਪਣੀ ਜ਼ਬਾਨ ਤੋਂ ਕਿਸੇ ਨੂੰ ਕੌੜਾ ਸ਼ਬਦ ਵੀ ਨਹੀਂ ਸੀ ਕਦੇ ਬੋਲਿਆ। ਕਿਸੇ ਨੂੰ ਬੁਰਾ, ਜੇ ਕੋਈ ਉਹਦਾ ਬੁਰਾ ਕਰ ਜਾਂਦਾ ਤੇ ਆਪਣੀ ਜ਼ਬਾਨ ਤੋਂ ਉਹਨੇ ਕਦੇ ਉਹਦਾ ਬੁਰਾ ਨਹੀਂ ਸੀ ਆਖਿਆ।
ਇਤਨਾ ਸਬਰ ਦੇ ਵਿੱਚ, ਇਤਨਾ ਸੰਤੋਖ ਦੇ ਵਿੱਚ ਤੇ ਸ਼ੁਕਰ ਉਸ ਮਾਲਕ ਦਾ ਕਰਨਾ ਕਿ ਤੂੰ ਇਤਨੀ ਸਮਰੱਥਾ ਦੇ ਯੋਗ ਮੈਨੂੰ ਸਮਝ ਕੇ ਤੇ ਮੈਨੂੰ ਇਹ ਦਾਤ ਦਿੱਤੀ ਹੈ। ਸਬਰ ਅੰਦਰ ਸਾਬਰੀ ਤਨ ਏਵੇ ਜਲੇਨ, ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦਿਨ। ਜਿਹੜੇ ਰੱਬ ਦੇ ਬੰਦੇ ਹੁੰਦੇ ਨੇ ਨਾ, ਰੱਬ ਦੇ ਨੇੜੇ ਹੋ ਜਾਂਦੇ ਨੇ। ਉਹ ਢੰਡੋਰੀ ਨਹੀਂ ਪਿੱਟਦੇ ਫਿਰਦੇ ਵੀ ਕੱਲ੍ਹ ਨੂੰ ਆਹ ਹੋਏਗਾ, ਪਰਸੋਂ ਆਹ ਹੋਏਗਾ, ਅੱਜ ਆਹ ਹੋ ਜਾਣਾ ਜੀ, ਉਹ ਇਸ ਤਰ੍ਹਾਂ ਨਹੀਂ ਕਰਦੇ। ਹੁਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦਿਨ, ਉਹ ਕਿਸੇ ਨੂੰ ਭੇਤ ਹੀ ਨਹੀਂ ਦਿੰਦੇ। ਆਮ ਲੋਕਾਂ ਦੇ ਨਾਲੋਂ ਵੀ ਭੈੜੇ ਬਣ ਕੇ ਰਹਿੰਦੇ ਨੇ, ਇਤਨੇ ਗੁਪਤ, ਇਤਨੇ ਲੁੱਕ ਕੇ ਰਹਿੰਦੇ ਨੇ ਕਿ ਲੋਕੀ ਨੇ ਜਿਹੜੇ ਉਹਨਾਂ ਨੂੰ ਸਮਝ ਹੀ ਨਹੀਂ ਆਉਣ ਦਿੰਦੇ। ਉਹ ਇਹਨੂੰ ਆਖਦੇ ਨੇ ਆਨੰਦ ਦੇ ਵਿੱਚ ਆਜ ਹਮਾਰੇ ਮਹਾ ਆਨੰਦ। ਸੋ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅੱਜ ਸਾਡੇ ਅੰਦਰ ਸਭ ਤੋਂ ਵੱਡਾ ਆਨੰਦ ਬਣ ਗਿਆ ਹੈ ਜੀ।
ਚਿੰਤ ਲਥੀ ਭੇਟੇ ਗੋਬਿੰਦ।
ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਗਈ ਹੈ ਤੇ ਫਿਰ ਫਿਕਰ ਕਾਹਦਾ ਰਹਿ ਗਿਆ, ਚਿੰਤਾ ਕਾਹਦੀ ਰਹਿ ਗਈ ਹੈ? ਇੱਕ ਬੰਦਾ ਹੈ, ਉਹ ਰਾਜੇ ਦੇ ਨਾਲ ਦਾ ਹੋ ਜਾਵੇ, ਰਾਜਾ ਉਹਨੂੰ ਆਪਣੇ ਗਲ ਦੇ ਨਾਲ ਲਾ ਲਵੇ ਤੇ ਫਿਰ ਉਹਨੂੰ ਚਿੰਤਾ ਫਿਕਰ ਕਾਹਦਾ ਹੈ? ਨਾ ਕਿਸੇ ਕਾਨੂੰਨ ਦਾ ਚਿੰਤਾ ਫਿਕਰ ਏ ਵੀ ਇਹ ਕਾਨੂੰਨ ਜੋ ਪਰਜਾ ਵਾਲੇ ਵਾਸਤੇ ਬਣੇ ਨੇ ਤੇ ਮੇਰੇ ਤੇ ਵੀ ਲਾਗੂ ਹੋਣਗੇ, ਉਹ ਕਾਨੂੰਨਾਂ ਤੋਂ ਵੀ ਆਜ਼ਾਦ ਹੋ ਜਾਂਦਾ ਹੈ ਕਿਉਂਕਿ ਉਹਦੀ ਰਾਜੇ ਦੇ ਨਾਲ ਬਣ ਗਈ ਹੈ। ਇਸੇ ਤਰ੍ਹਾਂ ਜਿਵੇਂ ਜਿਨ੍ਹਾਂ ਦੀ ਪ੍ਰਭੂ ਪਰਮਾਤਮਾ ਦੇ ਨਾਲ, ਵਾਹਿਗੁਰੂ ਦੇ ਨਾਲ ਬਣ ਜਾਂਦੀ ਹੈ ਨਾ, ਉਹਨਾਂ ਨੂੰ ਫਿਰ ਕਿਸੇ ਪ੍ਰਕਾਰ ਦਾ ਚਿੰਤਾ ਫਿਕਰ ਹੈ ਜਿਹੜਾ ਉਹ ਨਹੀਂ ਰਹਿੰਦੀ ਹੈ ਜੀ।
ਆਜ ਹਮਾਰਾ ਗ੍ਰਹਿ ਬਸੰਤ।
ਇਹ ਬਸੰਤ ਰਾਗ ਦੇ ਅੰਦਰ ਸ਼ਬਦ ਗਾਇਨ ਕੀਤਾ ਗਿਆ ਹੈ ਤੇ ਬਸੰਤ ਜਿਹੜੀ ਇਹ ਰੁੱਤ ਵੀ ਹੈ। ਰੁੱਤ ਦਾ ਤੇ ਰਾਗ ਦਾ ਆਪਸ ਦੇ ਵਿੱਚ ਬੜਾ ਸੁਮੇਲ ਹੈ। ਜਿਤਨੇ ਵੀ ਰਾਗ ਨੇ ਨਾ, ਇਹਨਾਂ ਦੇ ਗਾਉਣ ਦਾ ਇੱਕ ਸਮਾਂ ਹੈ, ਜਦੋਂ ਜੀ ਕੀਤਾ ਉਦੋਂ ਨਹੀਂ। ਜਿਵੇਂ ਆਸਾ ਰਾਗ ਏ, ਇਹਦਾ ਸਵੇਰ ਦਾ ਸਮਾਂ ਹੈ, ਜਦੋਂ ਸੂਰਜ ਜਿਹੜਾ ਇਹਨੂੰ ਪਹੁ ਫੁਟਾਲਾ ਆਖਦੇ ਨੇ, ਜਦੋਂ ਸੂਰਜ ਆਪਣੀ ਲਾਲੀ ਜਿਹੜੀ ਉਹ ਬਣਾਉਣੀ ਸ਼ੁਰੂ ਕਰ ਦੇਣਾ, ਉਦੋਂ ਆਸਾ ਰਾਗ ਗਾਇਨ ਕਰਨ ਦਾ ਸਮਾਂ ਹੋ ਜਾਂਦਾ ਤੇ ਜਦੋਂ ਸੂਰਜ ਦੀ ਲਾਲੀ ਹੈ ਜਿਹੜੀ ਪ੍ਰਗਟ ਹੋ ਜਾਵੇ, ਉਦੋਂ ਆਸਾ ਰਾਗ ਗਾਇਨ ਕਰਨ ਦਾ ਸਮਾਂ ਜਿਹੜਾ ਇਹ ਸਮਾਪਤ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਤਨੇ ਵੀ ਰਾਗ ਨੇ, ਇਹਨਾਂ ਸਾਰਿਆਂ ਰਾਗਾਂ ਦਾ ਆਪਣਾ ਇੱਕ ਖਾਸ ਸਮਾਂ ਹੈ ਵੀ ਇਸ ਰਾਗ ਨੂੰ ਇਸ ਸਮੇਂ ਦੇ ਵਿੱਚ ਗਾਇਨ ਕਰਨਾ ਹੈ।
ਆਜ ਹਮਾਰੇ ਗ੍ਰਹਿ ਬਸੰਤ। ਸੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਵੇਂ ਬਸੰਤ ਰੁੱਤ ਦੇ ਵਿੱਚ ਚਾਰੇ ਪਾਸੇ ਹਰਿਆਵਲ ਹੁੰਦੀ ਏ, ਮਾਹੌਲ ਏ ਜਿਹੜਾ, ਵਾਤਾਵਰਨ ਏ ਜਿਹੜਾ ਬੜਾ ਨਵੇਂ ਰੂਪ ਦੇ ਵਿੱਚ ਹੁੰਦਾ ਹੈ, ਉਸੇ ਤਰ੍ਹਾਂ ਅੱਜ ਸਾਡੇ ਅੰਦਰ ਵੀ ਇਹ ਨਵੀਂ ਹਰਿਆਵਲ, ਨਵਾਂ ਵਾਤਾਵਰਨ ਏ ਜਿਹੜਾ, ਨਵਾਂ ਮਾਹੌਲ ਏ ਜਿਹੜਾ ਪ੍ਰਗਟ ਹੋਇਆ ਹੈ ਜੀ।
ਗੁਣ ਗਾਏ ਪ੍ਰਭ ਤੁਮ ਬੇਅੰਤ।
ਤੁਹਾਡੇ ਗੁਣ ਗਾਏ ਗਏ ਨੇ, ਹੇ ਮੇਰੇ ਪਰਮਾਤਮਾ, ਹੇ ਮੇਰੇ ਵਾਹਿਗੁਰੂ, ਤੇਰੇ ਗੁਣ ਗਾਇਨ ਕੀਤੇ ਗਏ ਨੇ। ਤੂੰ ਹੈਗਾ ਬੜਾ ਬੇਅੰਤ ਹੈ। ਗੁਣ ਗਾਏ ਪ੍ਰਭ ਤੁਮ ਬੇਅੰਤ, ਤੂੰ ਬੜਾ ਬੇਅੰਤ ਹੈ, ਤੇਰੇ ਗੁਣਾਂ ਦਾ ਕੋਈ ਅੰਤ ਨਹੀਂ ਪਾਇਆ ਜਾਂਦਾ ਹੈ ਜੀ।
ਰਹਾਉ। ਆਜ ਹਮਾਰੇ ਬਣੇ ਫਾਗ।
ਵਿਸ਼ਰਾਮ ਲਾ ਕੇ ਧੰਨ ਗੁਰੂ ਮਹਾਰਾਜ ਜੀ ਅੱਗੇ ਕਿਰਪਾ ਕਰਦੇ ਨੇ। ਆਜ ਹਮਾਰੇ ਬਣੇ ਫਾਗ, ਫਾਗ ਕਹਿੰਦੇ ਨੇ ਹੋਲੀ ਵਾਲੇ ਦਿਨ ਨੂੰ। ਇਹ ਖੁਸ਼ੀ ਦਾ ਦਿਨ ਮੰਨਿਆ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਇਸ ਦਿਨ ਹੋਲਕਾ ਸੀ ਜਿਹੜੀ, ਉਹਨੇ ਪ੍ਰਹਿਲਾਦ ਭਗਤ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਲਿਆ ਸੀ ਤੇ ਅੱਗ ਦੇ ਵਿੱਚ ਬੈਠ ਗਈ ਸੀ। ਪ੍ਰਹਿਲਾਦ ਭਗਤ ਦੀ ਜਿੱਤ ਹੋ ਗਈ ਸੀ ਤੇ ਹੋਲਕਾ ਸੜ ਗਈ ਸੀ। ਹੋਲਕਾ ਸੀ ਹਰਨਾਕਸ ਦੀ ਭੈਣ ਦਾ ਨਾਂ, ਪ੍ਰਹਿਲਾਦ ਭਗਤ ਦੀ ਭੂਆ ਸੀ। ਹਰਨਾਕਸ ਨੇ ਜਦੋਂ ਪ੍ਰਹਿਲਾਦ ਭਗਤ ਨੂੰ ਮਾਰਨ ਦੇ ਲਈ ਪਹਾੜ ਤੋਂ ਵੀ ਸੱਟਿਆ, ਜੰਗਲਾਂ ਦੇ ਵਿੱਚ ਪਾਣੀ 'ਚ ਡੋਬਿਆ, ਬਹੁਤ ਯਤਨ ਕਰ ਹਟਿਆ ਤੇ ਪਰ ਇਹ ਨਾ ਮਰਿਆ। ਤੇ ਫਿਰ ਹੋਲਕਾ ਕਹਿੰਦੀ, ਮੈਨੂੰ ਵਰ ਮਿਲਿਆ ਹੋਇਆ ਏ, ਮੈਂ ਅੱਗ ਦੇ ਵਿੱਚ ਸੜਦੀ ਨਹੀਂ ਤੇ ਮੈਂ ਅੱਗ ਦੇ ਵਿੱਚ ਲੈ ਕੇ ਬਹਿ ਜਾਂਦੀ ਹਾਂ, ਮੈਂ ਕਿਹੜਾ ਸੜਨਾ ਤੇ ਆਪੇ ਸੜ ਜਾਵੇਗਾ। ਹੋਲਕਾ ਨੇ ਗੋਦ ਦੇ ਵਿੱਚ ਭਤੀਜਾ ਪਾ ਲਿਆ ਏ, ਪ੍ਰਹਿਲਾਦ ਭਗਤ ਨੂੰ ਪਾ ਲਿਆ ਗੋਦ ਦੇ ਵਿੱਚ। ਅੱਗ ਲਾਈ ਗਈ ਏ, ਅੱਗ ਦੇ ਵਿੱਚ ਹੋਲਕਾ ਸੜ ਗਈ ਸੀ ਤੇ ਪ੍ਰਹਿਲਾਦ ਭਗਤ ਸਨ ਜਿਹੜੇ ਉਸੇ ਤਰ੍ਹਾਂ ਰਾਮ ਨਾਮ ਜਪਦੇ ਹੋਏ ਪਰਮਾਤਮਾ ਦੇ ਨਾਲ ਜੁੜੇ ਹੋਏ, ਜਿਵੇਂ ਕੋਈ ਫੁੱਲਾਂ ਦੀ ਸੇਜ ਤੇ ਬੈਠਾ ਹੁੰਦਾ, ਇਸ ਤਰ੍ਹਾਂ ਕੋਲਿਆਂ ਦੀ ਸੇਜ ਤੇ ਸਨ। ਤੇ ਉਦੋਂ ਤੋਂ ਇਸ ਦਿਨ ਨੂੰ ਖੁਸ਼ੀ ਦਾ ਦਿਨ ਮਨਾਇਆ ਜਾਂਦਾ ਹੈ। ਖੁਸ਼ੀ ਹੈ ਜਿਹੜੀ ਇਸ ਦਿਨ ਪ੍ਰਗਟ ਕੀਤੀ ਜਾਂਦੀ ਹੈ ਕਿ ਸੱਚ ਦੀ ਜਿੱਤ ਹੋਈ ਤੇ ਝੂਠ ਦੀ ਹਾਰ ਹੋਈ। ਆਜ ਹਮਾਰੇ ਬਣੇ ਫਾਗ। ਹੁਣ ਗੁਰੂ ਮਹਾਰਾਜ ਜੀ ਇੱਥੇ ਕਿਰਪਾ ਕਰਦੇ ਨੇ ਕਿ ਸਾਡੇ ਤੇ ਬੜੀ ਵੱਡੀ ਸੱਚੇ ਸਤਿਗੁਰ ਦੀ ਕਿਰਪਾ ਰਹਿਮਤ ਹੋ ਗਈ ਏ, ਜੋ ਅੱਜ ਸਾਡੇ ਵੀ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਦੇ ਨਾਲ ਖੁਸ਼ੀ ਦਾ ਦਿਨ ਆਇਆ ਹੈ ਜੀ।
ਪ੍ਰਭ ਸੰਗੀ ਮਿਲ ਖੇਲਣ ਲਾਗ।
ਪ੍ਰਭ ਸੰਗੀ, ਜਿੰਨੇ ਵੀ ਪਰਮਾਤਮਾ ਦਾ ਨਾਮ ਜਪਣ ਵਾਲੇ ਨੇ ਉਹ ਸਾਰੇ ਹੀ ਸਾਡੇ ਸੰਗੀ ਨੇ।
ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ ਨਾ, ਹੇ ਸੱਚੇ ਸਤਿਗੁਰ ਸਹੀ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਤੇ ਫਿਰ ਸਾਨੂੰ ਮਿਲਣਾ ਵੀ ਉਹਨਾਂ ਗੁਰਮੁਖ ਪਿਆਰਿਆਂ ਦੇ ਨਾਲ ਚਾਹੀਦਾ, ਉਹਨਾਂ ਦੇ ਨਾਲ ਮਿਲ ਕੇ ਰਹਿਣਾ ਚਾਹੀਦਾ ਜਿਨ੍ਹਾਂ ਦੇ ਨਾਲ ਮਿਲਿਆ ਪ੍ਰਭੂ ਪਰਮਾਤਮਾ ਦਾ ਨਾਮ ਚੇਤੇ ਆਉਂਦਾ ਰਹੇ। ਪ੍ਰਭ ਸੰਗੀ ਮਿਲ, ਜਿੰਨੇ ਵੀ ਪਰਮਾਤਮਾ ਦੇ ਸੰਗੀ ਨੇ ਸਾਰੇ ਮਿਲ ਕਰਕੇ ਖੇਲਣ ਲਾਗ ਉਸ ਪ੍ਰਭੂ ਪਰਮਾਤਮਾ ਸੱਚੇ ਸਤਿਗੁਰ ਦਾ ਜਸ ਗਾਇਨ ਰੂਪ ਸਾਰੇ ਇਸ ਆਨੰਦ ਨੂੰ ਮਾਣਦੇ ਹਨ ਜੀ।
ਹੋਲੀ ਕੀਨੀ ਸੰਤ ਸੇਵ।
ਗੁਰੂ ਮਹਾਰਾਜ ਜੀ ਕਹਿ ਰਹਿਮਤ ਕਰਦੇ ਨੇ, ਸਾਡੀ ਹੋਲੀ ਰੰਗ ਵਾਲੀ ਹੋਲੀ ਨਹੀਂ, ਸਾਡੀ ਹੋਲੀ ਜਿਹੜੀ ਉਹ ਤਾਂ ਗੁਰੂ ਦੀ ਸੇਵਾ ਹੈ, ਸੰਤ ਸਰੂਪ ਗੁਰਬਾਣੀ ਏ, ਜਾਂ ਜਿਹੜੇ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਸੰਤ ਸਰੂਪ ਹੋ ਗਏ ਨੇ, ਜਿਨ੍ਹਾਂ ਦੇ ਅੰਦਰ ਵਿਤਕਰਾ ਨਹੀਂ, ਜਿਨ੍ਹਾਂ ਦੇ ਅੰਦਰ ਬੁਰਿਆਈ ਨਹੀਂ, ਜਿਹੜੇ ਸੱਚੇ ਸਤਿਗੁਰ ਨੇ ਆਪਣੇ ਸੰਤ ਕਰ ਲਏ ਨੇ, ਉਹਨਾਂ ਦੀ ਸੇਵਾ। ਹੋਲੀ ਕੀਨੀ ਸੰਤ ਸੇਵ, ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਜਿਹੜੀ, ਇਹੀ ਸਾਡੇ ਵਾਸਤੇ ਹੋਲੀ ਹੈ। ਪ੍ਰਭ ਸੰਗੀ ਮਿਲ ਖੇਲਣ ਲਾਗ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਰੱਬ ਦਾ ਨਾਮ ਜਪਣ ਵਾਲੇ ਵਾਹਿਗੁਰੂ ਦੇ ਸੰਗੀ ਨੇ ਜਿਹੜੇ, ਜਿਤਨੇ ਵੀ ਸਤ ਸੰਗੀ ਨੇ, ਅਸੀਂ ਸਾਰੇ ਮਿਲ ਕਰਕੇ ਉਸ ਪਰਮਾਤਮਾ ਦਾ ਜਸ ਗਾਇਨ ਕਰਨ ਰੂਪ ਇਸ ਫਾਗ ਨੂੰ ਖੇਡਣ ਲੱਗੇ ਹਾਂ। ਹੋਲੀ ਕੀਨੀ ਸੰਤ ਸੇਵ, ਤੇ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਨੀ ਹੀ ਗੁਰਸਿੱਖ ਦੇ ਵਾਸਤੇ ਹੋਲੀ ਹੈ ਜੀ।
ਰੰਗ ਲਾਗਾ ਅਤ ਲਾਲ ਦੇਵ।
ਲਾਲ ਦਾ ਅਰਥ ਹੁੰਦਾ ਪਿਆਰ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨ ਲਾਗੇ ਦਾਗਾ। ਗੁਰਬਾਣੀ ਆਖਦੀ ਏ ਪ੍ਰੇਮ ਦਾ ਰੰਗ ਏ ਭਾਈ, ਇਹ ਪ੍ਰੇਮ ਦਾ ਰੰਗ ਉਹਨੂੰ ਲੱਗਦਾ ਜਿਸ ਦੇ ਬੜੇ ਵੱਡੇ ਭਾਗ ਹੁੰਦੇ ਨੇ। ਮੈਲਾ ਕਦੇ ਨਾ ਹੋਵਈ, ਇਹ ਪ੍ਰੇਮ ਦਾ ਰੰਗ ਏ ਜਿਹੜਾ ਫਿਰ ਮੈਲਾ ਨਹੀਂ ਹੁੰਦਾ, ਨਾ ਲਾਗੇ ਦਾਗਾ, ਨਾ ਹੀ ਇਹਨੂੰ ਦਾਗ ਲੱਗਦਾ ਹੈ, ਨਾ ਹੀ ਇਹ ਮੈਲਾ ਹੁੰਦਾ ਹੈ, ਨਾ ਹੀ ਇਹਦੇ ਤੇ ਦਾਗ ਲੱਗਦਾ, ਦਾਗ ਪੈਂਦਾ। ਰੰਗ ਲਾਗਾ ਅਤ ਲਾਲ ਦੇਵ, ਇਸ ਤਰ੍ਹਾਂ ਪ੍ਰਭੂ ਪਰਮਾਤਮਾ ਦੇ ਪ੍ਰੇਮ ਦਾ ਰੰਗ ਹੈ ਜਿਹੜਾ ਗੁਰਮੁਖ ਪਿਆਰਿਆਂ ਨੂੰ ਲੱਗਦਾ ਹੈ ਜੀ।
ਮਨ ਤਨ ਮੌਲਿਓ ਅਤ ਅਨੂਪ।
ਮੌਲਿਆ ਦਾ ਅਰਥ ਹੁੰਦਾ ਮਸਤ ਹੋ ਜਾਣਾ, ਤੇ ਮਸਤ ਉਦੋਂ ਮਨੁੱਖ ਹੁੰਦਾ ਹੈ ਜਦੋਂ ਉਸ ਦੇ ਅੰਦਰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਫਿਕਰ ਨਾ ਹੋਵੇ। ਸੱਚੇ ਸਤਿਗੁਰ ਦੀ ਕਿਰਪਾ ਰਹਿਮਤ ਦੇ ਨਾਲ ਮਨ ਦੇ ਵਿੱਚ ਸਕੂਨ ਆਨੰਦ ਬਣ ਜਾਵੇ, ਉਦੋਂ ਫਿਰ ਮਨ ਜਿਹੜਾ ਇਹ ਬੜਾ ਮਸਤ ਹੋ ਜਾਂਦਾ ਹੈ। ਮਨ ਤਨ ਮੌਲਿਓ ਅਤ ਅਨੂਪ, ਅਨੂਪ ਦਾ ਅਰਥ ਹੈ ਜਿਸ ਦੀ ਅਸੀਂ ਵਡਿਆਈ ਕਰਦੇ ਹੋਏ ਵੀ ਨਹੀਂ ਕਰ ਸਕਦੇ, ਜਿਸ ਦੀ ਸੁੰਦਰਤਾਈ ਨੂੰ ਅਸੀਂ ਬਿਆਨ ਕਰਕੇ ਨਹੀਂ ਦੱਸ ਸਕਦੇ। ਇਤਨਾ ਪਿਆਰਾ, ਇਤਨਾ ਸੁੰਦਰ ਹੈ ਕਿ ਸਾਡੇ ਕੋਲ ਉਹ ਸ਼ਬਦ ਹੀ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਅਸੀਂ ਬਿਆਨ ਕਰ ਦਈਏ ਵੀ ਇਹ ਬੜਾ ਸੋਹਣਾ ਹੈ।
ਇਹ ਬੜਾ ਸੁੰਦਰ ਹੈ, ਉਹਨੂੰ ਅਨੂਪ ਆਖਦੇ ਨੇ। ਤੇ ਇਸ ਤਰ੍ਹਾਂ ਦੀ ਜਿਹੜੀ ਅਵਸਥਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੈ। ਮਨ ਤਨ ਮੌਲਿਓ ਅਤਿ ਅਨੂਪ, ਉਸ ਪ੍ਰਭੂ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਮਨ ਤੇ ਤਨ ਜਿਹੜਾ ਇਹ ਮਸਤ ਹੋ ਗਿਆ ਹੈ ਜੀ।
ਸੂਕੈ ਨਾਹੀ ਛਾਵ ਧੂਪ।
ਇਹ ਹੁਣ ਜਿਹੜੀ ਮਸਤੀ ਬਣੀ ਹੈ ਨਾ, ਇਹ ਭਾਵੇਂ ਧੁੱਪ ਹੋਵੇ ਤੇ ਭਾਵੇਂ ਛਾਂ ਹੋਵੇ, ਮਸਤੀ ਬਣੀ ਰਹਿੰਦੀ। ਭਾਵ ਭਾਵੇਂ ਦੁੱਖ ਹੋਵੇ ਤੇ ਭਾਵੇਂ ਸੁੱਖ ਹੋਵੇ। ਧੁੱਪ ਛਾਂ ਦਾ ਅਰਥ ਦੁੱਖ ਤੇ ਸੁੱਖ ਕਰਨਾ ਹੈ। ਭਾਵੇਂ ਦੁੱਖ ਹੋਵੇ ਤੇ ਭਾਵੇਂ ਸੁੱਖ ਹੋਵੇ ਨਾ, ਇਹ ਮਸਤੀ ਹੈ ਜਿਹੜੀ ਉਸੇ ਤਰ੍ਹਾਂ ਹੀ ਬਣੀ ਰਹਿੰਦੀ ਹੈ ਜੀ।
ਸਗਲੀ ਰੁਤੀ ਹਰਿਆ ਹੋਏ।
ਤੇ ਜਿਵੇਂ ਰੁੱਤਾਂ ਨੇ, ਛੇ ਰੁੱਤਾਂ ਨੇ, ਬਸੰਤ ਰੁੱਤ ਦੇ ਵਿੱਚ ਹਰਿਆਵਲ ਹੋ ਜਾਂਦੀ ਏ, ਫਿਰ ਪੱਤਝੜ ਆ ਜਾਂਦੀ ਏ, ਸ਼ਰਦ ਰੁੱਤ ਆ ਜਾਂਦੀ ਏ। ਇਸ ਤਰ੍ਹਾਂ ਇਹ ਜਿਹੜੀ ਬਨਸਪਤੀ ਏ ਸੁੱਕਦੀ ਰਹਿੰਦੀ ਏ, ਪੱਤੇ ਝੜਦੇ ਰਹਿੰਦੇ ਨੇ, ਪਰ ਜਿਹੜੇ ਗੁਰਮੁਖ ਪਿਆਰੇ ਦੇ ਅੰਦਰ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਪ੍ਰੇਮ ਰੰਗ ਲੱਗ ਗਿਆ ਨਾ, ਸਗਲੀ ਰੁੱਤੀ ਭਾਵੇਂ ਕੋਈ ਵੀ ਰੁੱਤ ਹੋਵੇ ਹਰਿਆ ਹੋਏ, ਉਹ ਅੰਦਰੋਂ ਹਰਿਆ ਹੀ ਰਹਿੰਦਾ ਹੈ। ਭਾਵੇਂ ਜੇਠ ਦੀ ਲੋ ਚੱਲਦੀ ਹੋਵੇ, ਭਾਵੇਂ ਪੱਤਝੜ ਚੱਲਦੀ ਹੋਵੇ, ਜਿਸ ਤਰ੍ਹਾਂ ਦੀ ਵੀ ਮਰਜ਼ੀ ਰੁੱਤ ਹੋਵੇ, ਜਿਹਦੇ ਅੰਦਰ ਸੱਚੇ ਸਤਿਗੁਰ ਦਾ ਪ੍ਰੇਮ ਰੰਗ ਬਣ ਗਿਆ ਹੈ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੰਦਰੋਂ ਪ੍ਰੇਮ ਰੰਗ ਦੇ ਵਿੱਚ ਰੰਗਿਆ ਰਹਿੰਦਾ ਹੈ ਜੀ।
ਸਦ ਬਸੰਤ ਗੁਰ ਮਿਲੇ ਦੇਵ।
ਜਦੋਂ ਗੁਰੂ ਦੀ ਪ੍ਰਾਪਤੀ ਹੋ ਜਾਵੇ, ਗੁਰੂ ਦੇ ਨਾਲ ਪ੍ਰੇਮ ਹੋ ਜਾਵੇ, ਗੁਰੂ ਨੂੰ ਮਿਲੀਏ, ਜਿਹੜੇ ਗੁਰਮੁਖ ਪਿਆਰੇ ਨੇ ਉਹਨਾਂ ਦੀ ਸਦਾ ਹੀ ਗੁਰੂ ਦੇ ਨਾਲ ਮਿਲਣ ਕਰਕੇ ਸਦਾ ਹੀ ਬਸੰਤ ਬਣਿਆ ਰਹਿੰਦਾ ਹੈ ਜੀ।
ਬਿਰਖ ਜਮਿਓ ਹੈ ਪਾਰਜਾਤ।
ਪਾਰਜਾਤ ਇੱਕ ਰੁੱਖ ਦਾ ਨਾਂ ਹੈ, ਕਹਿੰਦੇ ਇਹਨੂੰ ਸੁਰਦੇਵ ਵੀ, ਸੁਰਤਰ ਵੀ ਆਖ ਦਿੰਦੇ ਨੇ, ਕਲਪਤਰ ਵੀ ਆਖ ਦਿੰਦੇ ਨੇ। ਇਸ ਤਰ੍ਹਾਂ ਦੀ ਕੋਈ ਕਲਪਨਾ ਕੀਤੀ ਗਈ ਹੈ ਵੀ ਇਹ ਇੱਕ ਰੁੱਖ ਹੈ, ਇਹ ਰੁੱਖ ਦੇ ਥੱਲੇ ਖੜ੍ਹ ਕੇ ਮਨੁੱਖ ਜਿਸ ਤਰ੍ਹਾਂ ਦੀ ਵੀ ਕੋਈ ਇੱਛਾ ਕਰਦਾ ਨਾ, ਉਹਨੂੰ ਉਹ ਪਦਾਰਥ ਜਿਹੜਾ ਉਹ ਪ੍ਰਾਪਤ ਹੋ ਜਾਂਦਾ, ਤਾਂ ਇਹਨੂੰ ਕਲਪਤਰ ਆਖਿਆ ਜਾਂਦਾ। ਤਰ ਦਾ ਅਰਥ ਹੁੰਦਾ ਰੁੱਖ, ਕਲਪ ਦਾ ਅਰਥ ਹੁੰਦਾ ਕਲਪਨਾ ਨੂੰ ਪੂਰੀ ਕਰਨ ਵਾਲਾ। ਅੱਜ ਤੱਕ ਵੇਖਿਆ ਨਹੀਂ ਕਿਸੇ ਨੇ, ਸਿਰਫ ਵੇਦਾਂ ਸ਼ਾਸਤਰਾਂ ਦੇ ਵਿੱਚ ਇਸ ਦਾ ਨਾਮ ਹੀ ਸੁਣਿਆ ਗਿਆ ਹੈ। ਇਹਨੂੰ ਇੱਛਾ ਪੁਰਖ ਵੀ ਆਖਦੇ ਨੇ, ਇੱਛਾ ਨੂੰ ਪੂਰਿਆਂ ਕਰਨ ਵਾਲਾ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਨੂੰ ਇਸ ਤਰ੍ਹਾਂ ਦੇ ਰੁੱਖ ਦੀ ਲੋੜ ਨਹੀਂ। ਸਾਡੇ ਅੰਦਰ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੁੱਖ ਹੈ ਨਾ ਜਿਹੜਾ, ਉਹ ਹਰਾ ਹੋ ਗਿਆ ਹੈ। ਬਿਰਖ ਜੰਮਿਓ ਹੈ ਪਾਰਜਾਤ। ਸਾਡੇ ਅੰਦਰ ਪਰਮਾਤਮਾ ਦੇ ਨਾਮ ਦਾ, ਉਸ ਦੇ ਪ੍ਰੇਮ ਦਾ ਰੁੱਖ ਹੈ ਨਾ ਜਿਹੜਾ, ਉਹ ਜੰਮ ਪਿਆ, ਉਹ ਉੱਗ ਗਿਆ ਹੈ। ਉਸ ਦੇ ਪ੍ਰੇਮ ਦੇ ਵਿੱਚ, ਉਸ ਦੇ ਨਾਮ ਸਿਮਰਨ ਦੇ ਵਿੱਚ ਹੀ ਸਾਡੀਆਂ ਸਾਰੀਆਂ ਇੱਛਾਵਾਂ ਨੇ ਜਿਹੜੀਆਂ ਇਹ ਪੂਰੀਆਂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਦੇ ਗੁਰਬਾਣੀ ਦੇ ਅੰਦਰ ਹੋਰ ਵੀ ਕਈ ਦ੍ਰਿਸ਼ਟਾਂਤ ਹੁੰਦੇ ਨੇ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਹਰੀ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ, ਇਹ ਸਾਰੇ ਪ੍ਰਕਾਰ ਦੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਜਾ ਕੇ ਬਸ ਹੈ ਕਾਮ ਧੇਨਾ, ਇੱਕ ਗਾਂ ਵੀ ਮੰਨੀ ਗਈ, ਉਹਨੂੰ ਕਾਮ ਧੇਨੂ ਗਾਂ ਆਖਦੇ ਨੇ। ਕਾਮ ਦਾ ਅਰਥ ਵੀ ਇੱਛਾ ਹੁੰਦੀ ਹੈ, ਧੇਨੂ ਦਾ ਅਰਥ ਗਾਂ ਹੁੰਦੀ, ਇੱਛਾ ਪੂਰੀ ਕਰਨ ਵਾਲੀ ਗਾਂ। ਇਹਦਾ ਵੀ ਇਤਿਹਾਸ ਦੇ ਵਿੱਚ ਇੱਕ ਥਾਂ ਤੇ ਜ਼ਿਕਰ ਆਉਂਦਾ ਹੈ, ਜਦੋਂ ਜਮਦਗਨੀ ਨੇ ਆਪਣੇ ਸਾਂਢੂ ਦੇ ਨਿਯੋਤੇ ਨੂੰ ਪ੍ਰਵਾਨ ਕੀਤਾ ਸੀ, ਉਸ ਇਤਿਹਾਸ ਦੇ ਵਿੱਚ ਇਹਦਾ ਜ਼ਿਕਰ ਆਉਂਦਾ, ਹੋਰ ਕਿਤੇ ਇਹਦਾ ਜ਼ਿਕਰ ਨਹੀਂ ਆਉਂਦਾ ਤੇ ਨਾ ਹੀ ਕਿਸੇ ਨੇ ਵੇਖੀ ਏ। ਤੇ ਜਿਹੜਾ ਇਹ ਰੁੱਖ ਏ, ਇਹ ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਹੋਏ ਨੇ, ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਆਪਣੇ ਪ੍ਰੇਮ ਨੂੰ ਪੂਰਾ ਕਰਨ ਦੇ ਲਈ, ਇੱਛਾ ਪੂਰੀ ਕਰਨ ਦੇ ਲਈ ਇੱਕ ਵਾਰੀ ਕਹਿੰਦੇ ਨੇ ਧਰਤੀ ਤੇ ਲੈ ਕੇ ਆਂਦਾ ਸੀ। ਮੈਨੂੰ ਥੋੜ੍ਹਾ ਗੋਪੀ ਦਾ ਨਾਂ ਵਿਸਰ ਗਿਆ, ਉਹਦੇ ਘਰ ਦੇ ਵਿੱਚ ਲੈ ਕੇ ਆਇਆ ਸੀ ਇਹ। ਉਸ ਤੋਂ ਬਾਅਦ ਜਾਂ ਪਹਿਲਾਂ ਕਿਸੇ ਨੇ ਨਹੀਂ ਸੁਣਿਆ, ਨਹੀਂ ਵੇਖਿਆ, ਬਸ ਨਾਮ ਹੈ ਜਿਹੜਾ ਇਹੀ ਜਾਣਦੇ ਨੇ। ਪਰ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਨੂੰ ਇਹਨਾਂ ਦੇ ਮਗਰ ਪੈਣ ਦੀ ਲੋੜ ਨਹੀਂ। ਸਾਡਾ ਤਾਂ ਅਕਾਲ ਪੁਰਖ ਵਾਹਿਗੁਰੂ ਹੈ ਜੋ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ। ਬਿਰਖ ਜਮਿਓ ਹੈ ਪਾਰ ਜਾਤ, ਗੁਰਸਿੱਖਾਂ ਦੇ ਅੰਦਰ ਨਾਮ ਜਪਦਿਆਂ ਹੋਇਆਂ ਸੱਚੇ ਸਤਿਗੁਰ ਦੇ ਪ੍ਰੇਮ ਵਾਲਾ ਇਹ ਰੁੱਖ ਪੈਦਾ ਹੋ ਜਾਂਦਾ ਹੈ ਜੀ।
ਫੂਲ ਲਗੇ ਫਲ ਰਤਨ ਭਾਂਤ।
ਜਿਵੇਂ ਰੁੱਖ ਨੂੰ ਫੁੱਲ ਲੱਗਦੇ ਨੇ, ਫਿਰ ਫਲ ਲੱਗਦੇ ਨੇ, ਉਵੇਂ ਗੁਰਸਿੱਖਾਂ ਦੇ ਅੰਦਰ ਜਦੋਂ ਸੱਚੇ ਸਤਿਗੁਰ ਦੇ ਨਾਮ ਦੇ ਪ੍ਰੇਮ ਵਾਲਾ ਰੁੱਖ ਪੈਦਾ ਹੋ ਜਾਂਦਾ ਤੇ ਇਹਨੂੰ ਵੀ ਫੁੱਲ ਤੇ ਫਲ ਲੱਗਦੇ ਨੇ। ਉਹ ਕਾਹਦੇ? ਗੁਣਾਂ ਦੇ। ਗੁਣਾਂ ਦੇ ਫੁੱਲ ਤੇ ਫਲ ਨੇ ਜਿਹੜੇ ਇਹ ਗੁਰਸਿੱਖਾਂ ਦੇ ਅੰਦਰ ਲੱਗਦੇ ਨੇ। ਗੁਰਸਿੱਖਾਂ ਦੇ ਅੰਦਰ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਗੁਣ ਨੇ ਜਿਹੜੇ ਇਹ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਔਗਣ ਨੇ ਜਿਹੜੇ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਨਾਮ ਜਪਣ ਦਾ, ਬੰਦਗੀ ਕਰਨ ਦਾ, ਸਿਮਰਨ ਕਰਨ ਦਾ, ਬਾਣੀ ਕਰਨ ਦਾ ਇਹੀ ਮਹਾਤਮ ਹੈ ਤੇ ਇਹੀ ਲਾਹਾ ਹੈ ਕਿ ਸਾਡੇ ਅੰਦਰ ਦੇ ਜਿਹੜੇ ਔਗਣ ਨੇ ਉਹ ਦੂਰ ਹੋ ਜਾਣ, ਸਾਡੇ ਅੰਦਰ ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਗੁਣ ਨੇ ਜਿਹੜੇ ਇਹ ਪ੍ਰਗਟ ਹੋ ਜਾਣ ਜੀ।
ਹਰ ਅਤ੍ਰਿਪਤ ਅਘਾਨੇ ਹਰ ਗੁਣ ਹੈ ਗਾਏ।
ਤ੍ਰਿਪਤ ਦਾ ਅਰਥ ਵੀ ਸਬਰ ਹੁੰਦਾ ਹੈ, ਤ੍ਰਿਪਤ ਦਾ ਅਰਥ ਵੀ ਸੰਤੋਖ ਹੁੰਦਾ ਹੈ। ਸੱਚੇ ਸਤਿਗੁਰ ਨੇ ਕਿਰਪਾ ਕਰ ਦਿੱਤੀ, ਤ੍ਰਿਪਤ ਅਘਾਨੇ ਹਰ ਗੁਣੇ ਗਾਇਓ। ਸੱਚੇ ਸਤਿਗੁਰ ਦੇ ਗੁਣਾਂ ਦਾ ਗਾਇਨ ਕਰਕੇ ਸਾਡੇ ਅੰਦਰ ਵੀ ਸਬਰ ਆ ਗਿਆ ਹੈ, ਸੰਤੋਖ ਆ ਗਿਆ ਹੈ ਜੀ।
ਜਨ ਨਾਨਕ ਹਰ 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 ਧਿਆਏ।
ਧੰਨ ਗੁਰੂ ਨਾਨਕ ਦੇਵ ਜੀ ਰਹਿਮਤ ਕਰਦੇ ਨੇ, ਸਾਡੇ ਜਿਹੜੇ ਗੁਰਸਿੱਖ ਨੇ ਗੁਰੂ ਮਹਾਰਾਜ ਜੀ ਦੇ ਵੱਲੋਂ ਉਪਦੇਸ਼ ਹੈ, ਹਰ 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 ਧਿਆਏ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਹੈ।
ਸੱਚੇ ਸਤਿਗੁਰੂ ਨੂੰ ਯਾਦ ਕਰਨਾ। ਗੁਰਬਾਣੀ ਹਰ ਇੱਕ ਗੁਰਸਿੱਖ ਨੂੰ ਇਹੀ ਪ੍ਰੇਰਣਾ ਦਿੰਦੀ ਹੈ ਵੀ ਗੁਰਸਿੱਖਾ, ਤੂੰ ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਉੱਠ ਕੇ ਜਿਤਨਾ ਵੀ ਹੋ ਸਕੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਿਆ ਕਰ, ਗੁਰਬਾਣੀ ਦੇ ਨਾਲ ਜੁੜਿਆ ਕਰ, ਸੱਚੇ ਸਤਿਗੁਰ ਦੇ ਨਾਮ ਦੇ ਨਾਲ ਜੁੜਿਆ ਕਰ। ਇਸ ਦੇ ਵਿੱਚ ਹੀ ਗੁਰਸਿੱਖ ਦਾ ਜਿਹੜਾ ਹੈ ਉਹ ਭਲਾ ਹੈ। ਗੁਰਸਿੱਖ ਦਾ ਜੀਵਨ ਹੈ ਜਿਹੜਾ ਇਸ ਦੇ ਨਾਲ।